ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹਿਲਾਂ ਤਾਂ ਜੀ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ ਤੇ ਸਾਉਣ ਦੇ ਮਹੀਨੇ ਦੀ ਅੱਜ ਸੰਗਰਾਂਦ ਹੈ ਜੀ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਮਹੀਨੇ ਦੇ ਵਿੱਚ ਦਿਨ ਦੁੱਗਣੀਆਂ ਤੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਅੰਮ੍ਰਿਤ ਵੇਲਾ ਜੀ ਤਕਰੀਬਨ 4:30 ਹੋ ਗਏ ਜੀ ਤੇ ਗ੍ਰਹਿ ਘੁੰਮੇ ਹੋਏ ਆ ਜੀ ਥੋੜ੍ਹੇ ਜਿਹੇ ਸਾਡੇ, ਸਾਰੇ ਹੀ ਬਿਮਾਰ ਚੱਲ ਰਹੇ ਆ। ਭਾਬੀ ਜੀ ਵੀ ਕਹੀ ਜਾਂਦੇ ਵੀ ਪਤਾ ਨਹੀਂ ਕਿਆ ਹੋਈ ਜਾਂਦਾ, ਕਿਆ ਹੋਈ ਜਾਂਦਾ, ਬੀਪੀ ਬੂਪੀ ਸਾਰਾ ਕੁਛ ਸਥਿਰ ਆ ਉਹਨਾਂ ਦਾ। ਸੌਣ ਤੋਂ ਪਹਿਲਾਂ ਕੱਲ੍ਹ ਜੈਸਮੀਨ ਸਾਰਾ ਕੁਝ ਚੈੱਕਅਪ ਕਰਾ ਕੇ ਲਿਆ, ਪਰ ਬਰਫ਼ 'ਚ ਪੈਰ ਪਾਈ ਬੈਠੇ ਤੇ ਪਾਣੀ ਦੇ ਵਿੱਚ, ਕਹਿੰਦੇ ਮੇਰੇ ਪੈਰਾਂ ਤੋਂ ਸੇਕ ਨਿਕਲਦਾ, ਸਿਰ 'ਚੋਂ ਸੇਕ ਨਿਕਲਦਾ। ਪਤਾ ਨਹੀਂ ਮੌਸਮ ਹੀ ਇੱਦਾਂ ਦਾ ਹੋਇਆ ਵਾ। ਉੱਧਰ ਸਾਡੀ ਜਗਤ ਮਾਂ ਕਹੀ ਜਾਂਦੀ ਮੈਨੂੰ ਪਤਾ ਨਹੀਂ ਕਿਆ ਹੋਈ ਜਾਂਦਾ। ਉਹ ਤਾਂ ਦੋ ਕੁ ਦਿਨ ਪਹਿਲਾਂ PGI ਦਾ ਚੱਕਰ ਲਾ ਵੀ ਆਈ ਜੀ, ਡਾਕਟਰ ਨੇ ਐਮਰਜੈਂਸੀ 'ਚੋਂ ਭੇਜਤਾ ਸੀ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਧੜਕਣ ਵਧੀ ਹੋਈ ਹੈ, ਅਤੇ ਉੱਥੇ ਉਹਨਾਂ ਦੇ ਟੈਸਟ ਟੁਸਟ ਹੋਏ ਸਾਰੇ, ਓਕੇ ਹੋ ਕੇ ਵਾਪਸ ਆ ਗਏ। ਅਤੇ ਉਸ ਤੋਂ ਬਾਅਦ ਸੰਦੀਪ ਦੇ ਡੈਡੀ ਦਾ ਜੀ ਚੱਕਰ, ਤੁਹਾਨੂੰ ਪਤਾ ਹੀ ਵੀ ਉਹਨਾਂ ਨੂੰ ਯੂਰਨ ਦੀ ਦਿੱਕਤ ਆ, ਪਾਈਪ ਲੱਗਿਆ ਹੋਇਆ, ਪਾਈਪ ਲੱਗਣ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਬਾਥਰੂਮ ਫਿਰ ਰੁਕ ਗਿਆ। ਸਵੇਰੇ ਸਾਜਰੇ ਹੀ ਹੁਣ ਪਹਿਲਾਂ ਉੱਥੇ ਨੂੰ ਚੱਲੇ, ਰਾਤ ਡਾਕਟਰ ਨਾਲ ਗੱਲਬਾਤ ਹੋ ਗਈ ਸੀ, ਉਹ ਕਹਿੰਦਾ ਵੀ ਮੇਰੇ ਕੋਲ ਪਹੁੰਚ ਕਰੋ, ਟੈਸਟ ਕਰਨੇ ਪੈਣੇ ਆ, ਵੀ ਉਹ ਤੋਂ ਬਾਅਦ ਫਿਰ ਮੈਂ ਦੱਸੂਗਾ ਵੀ ਇਹ ਪ੍ਰੋਬਲਮ ਕਿਉਂ ਆਈ ਆ। ਬਾਕੀ ਸਾਰਾ ਪਰਿਵਾਰ ਸੁੱਤਾ ਪਿਆ ਜੀ। ਮੈਂ ਔਰ ਸੰਦੀਪ ਰੈਡੀ ਹੋ ਗਏ। ਸੰਦੀਪ, ਉਹ ਸਾਡੀ ਰੀਤ ਵੀ ਸੁੱਤੀ ਪਈ ਹੈ, ਕਰਨ ਵੀ ਸੁੱਤਾ ਪਿਆ। ਰੀਤ ਨੂੰ ਅਸੀਂ ਸੁੱਤੀ ਪਈ ਨੂੰ ਛੱਡ ਜਾਣਾ ਅੱਜ। ਸੰਦੀਪ ਦਾ ਮੂੰਹ ਢਿੱਲਾ ਜਿਹਾ ਕਰੀ ਜਾਂਦੀ, ਪਰ ਹੋਸਪਿਟਲਾਂ 'ਤੇ ਜਿਹੜੇ ਬੱਚਿਆਂ ਵਾਲਾ ਸਿਲਸਿਲਾ ਜੀ, ਉਹ ਤੁਹਾਨੂੰ ਪਤਾ ਹੀ ਹੈ, ਇਨਫੈਕਸ਼ਨ ਬਹੁਤ ਜ਼ਿਆਦਾ ਹੁੰਦਾ। ਬੱਚੇ ਨੂੰ ਕਿਤੇ ਰੋਕ ਵੀ ਨਹੀਂ ਸਕਦੇ ਅਸੀਂ ਵੀ ਇੱਥੇ ਨਹੀਂ ਹੱਥ ਲਾਉਣਾ, ਉੱਥੇ ਨਹੀਂ ਜਾਣਾ, ਇੱਥੇ ਨਹੀਂ ਜਾਣਾ। ਪਰ ਜਿਹੜੇ ਹੋਸਪਿਟਲ 'ਚ ਅਸੀਂ ਪਹੁੰਚਣਾ, ਉੱਥੇ ਅਲਾਓ ਹੀ ਨਹੀਂ ਹੈਗਾ ਬੱਚੇ ਨੂੰ ਲਿਜਾਣਾ ਅੰਦਰ। ਹਾਂ, 20 ਡਾਕੂਮੈਂਟ ਭਰਨੇ ਪੈਣੇ ਆ, ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ, ਰਿਸਪੋਂਸੀਬਿਲਟੀ ਸਾਡੀ। ਅਤੇ ਉਹਦੇ ਕਰਕੇ ਫਿਰ ਮੈਂ ਤੂੰ ਉਰੀ ਛੱਡ ਜਾ, ਸੰਦੀਪ ਦਾ ਮੂੰਹ ਕਰਦੀ ਢਿੱਲਾ ਜਿਹਾ, ਕਿਉਂ ਰੀਤ ਰਹਿੰਦੀ ਹੈ ਨਹੀਂ ਸੰਦੀਪ ਬਿਨਾਂ। ਬਾਕੀ ਇਹ ਵੀ ਖੜੀ ਜੀ, ਢਿੱਲਾ ਜਿਹਾ ਮੂੰਹ ਕਰੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲੀਏ ਹੁਣ।
ਚਲੋ ਜੀ, ਉਹਨੂੰ ਵੀ ਉੱਠ ਜਾਣਾ, ਹਿੱਲਦੀ ਆ ਉਹ।
ਸਮਾਨ ਸਮੂਨ ਚਾਰਜਰ ਤੇਰੇ ਕੋਲ ਆ, ਜਿਹੜਾ ਜ਼ਰੂਰੀ ਸਮਾਨ ਆ, ਪੇਮੈਂਟ ਜਿਹੜੀ।
ਜੀ।
ਚਲੋ ਠੀਕ ਆ ਜੀ, ਮਿਲਦੇ ਆ ਹੁਣ। ਮੇਰੀ ਤਾਂ ਸਲਾਹ ਬਣਦੀ ਵੀ ਜਾਂਦੇ ਜਾਂਦੇ ਆਪਾਂ ਗੁਰਦੁਆਰਾ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ ਨਮਸਕਾਰ ਕਰ ਜਾਂਗੇ, ਨਾਲ ਅਰਦਾਸ ਬੇਨਤੀ ਕਰ ਜਾਂਗੇ ਭਾਈ ਸਾਰਿਆਂ ਦੀ ਚੜ੍ਹਦੀ ਕਲਾ ਦੀ, ਨਾਲੇ ਸੰਗਰਾਂਦ ਅੱਜ। ਸਭ ਤੋਂ ਪਹਿਲਾਂ ਕੰਮ ਵੀ ਨਮਸਕਾਰ ਕਰਨ ਦਾ ਹੀ ਕਰ ਲਈਏ, ਨਹੀਂ ਤਾਂ ਫਿਰ ਜੇ ਸਿੱਧੀ ਅਸੀਂ ਡਾਕਟਰਾਂ ਕੋਲ ਨੂੰ ਤੁਰੇ ਰਹੇ, ਫਿਰ ਤਾਂ ਸਾਰਾ ਮਹੀਨਾ ਸਾਡਾ ਇੱਦਾਂ ਦਾ ਨਿਕਲ ਜਾਣਾ। ਵੀ ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਕਰਾਂਗੇ ਨਮਸਕਾਰ। ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਫਿਰ ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਦਾ।
ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਹੋਵਾਂਗੇ ਜੀ ਇੱਥੇ ਨਤਮਸਤਕ ਤੇ ਸਾਰਿਆਂ ਲਈ ਮੰਗਾਂਗੇ ਦੁਆਵਾਂ ਵੀ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਹੁਣ ਕਰਿਓ ਜੀ ਦਰਸ਼ਨ ਮੇਲੇ ਗੁਰੂ ਘਰ ਦੇ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ,
ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ,
ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, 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 ਆਪਣੀ ਚਰਨੀ ਲਾ ਲੈ ਮਾਲਕਾ। ਪੜ੍ਹੋ ਸਾਰੇ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਬੀਬੀ ਸਾਨੂੰ ਉਰੀ ਮਿਲ ਗਈ। ਬੀਬੀ, ਬੁਲਾ ਦੇ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸਭ ਨੂੰ ਇਹ ਅੱਜ ਦਾ ਦਿਹਾੜਾ ਸਭ ਨੂੰ ਐਸੀ ਤਰ੍ਹਾਂ ਹੀ ਆਵੇ ਤੇ ਆਪਣਾ ਮਹੀਨਾ ਚੜ੍ਹਿਆ, ਖੁਸ਼ੀਆਂ ਨਾਲ ਹੋਵੇ।
ਖੁਸ਼ੀ ਖੁਸ਼ੀ।
ਸਭ ਨੂੰ ਮਹਾਰਾਜ ਚੰਗਾ ਚੰਗਾ ਕਰੇ। ਤੁਹਾਨੂੰ ਤੰਦਰੁਸਤੀ ਰੱਖੇ ਮੇਰੇ ਬੱਚੇ ਜਿਹੜੇ ਬਾਹਰ ਹੈ, ਉਰੇ ਹੈ, ਸਭ ਦਾ ਭਲਾ ਹੋਵੇ।
ਹਾਂ, ਬੀਬੀ ਸਾਜਰੇ ਸਾਜਰੇ ਜੀ ਗੁਰੂ ਘਰਾਂ 'ਚ ਇੱਥੇ ਨਮਸਕਾਰ ਕਰ ਜਾਂਦੀ ਆ ਕੇ। ਤੇ ਅੱਜ ਅਸੀਂ ਵੀ ਪਹੁੰਚ ਗਏ ਬੀਬੀ ਦੇ ਟਾਈਮ ਦੇ ਨਾਲ। ਚਲੋ ਹੁਣ ਬੀਬੀ ਨੂੰ ਅਸੀਂ ਘਰ ਛੱਡ ਦੇਣਾ ਜਾਂਦੇ ਜਾਂਦੇ। ਚਲੋ ਬੈਠੋ ਵੀ।
ਬੀਬੀ ਅੜ ਗਈ ਜੀ, ਕਹਿੰਦੀ ਵੀ ਬਿਨਾਂ ਕੁਝ ਖਾਧੇ ਪੀਤੇ ਤੁਸੀਂ ਨਹੀਂ ਜਾ ਸਕਦੇ। ਤੇ ਮੇਰਾ ਵੀ ਵਿੱਚ ਥੋੜ੍ਹਾ ਜਿਹਾ ਪੰਗਾ ਅੜ ਗਿਆ ਸੀ ਜੀ, ਆਹ ਮੈਂ ਨਿੱਕਰ ਜੀ ਪਾ ਕੇ ਆ ਗਿਆ ਤੇ ਗੁਰੂ ਘਰ ਦੇ ਵਿੱਚ ਅਲਾਊਡ ਨਹੀਂ ਹੈਗੀ ਨਿੱਕਰ ਪਾ ਕੇ ਨਮਸਕਾਰ ਕਰਨਾ। ਤੇ ਮੈਂ ਪਜਾਮਾ ਪਾ ਲਿਆ ਸੀ ਕੁੜਤੇ ਪਜਾਮੇ ਨਾਲ ਦਾ। ਤੇ ਹੁਣ ਮੈਂ ਕਿਹਾ ਚੱਲ ਕਿਸੇ ਦੇ ਟੋਕਣ ਨਾਲ ਤੇ ਆਪ ਪਹਿਲਾਂ ਹੀ ਸੁਚੇਤ ਰਹੋ ਤਾਂ ਵਧੀਆ। ਹੁਣ ਮੈਂ ਪਾ ਲਵਾਂ ਤੇ ਬੀਬੀ ਨਾਲ ਥੋੜ੍ਹੀ ਜਿਹੀ ਕਰ ਲਈਏ ਦੁੱਖ ਸੁੱਖ। ਟਾਈਮ ਤਾਂ ਵੈਸੇ ਹੈ ਨਹੀਂ, ਅਸੀਂ ਪਹੁੰਚਣਾ ਬਹੁਤ ਦੂਰ ਹੈ, 2 ਕੁ ਮਿੰਟ ਲਾਵਾਂਗੇ। ਵਾਹਿਗੁਰੂ ਸਤਿਨਾਮ। ਪਹੁੰਚ ਗਏ ਜੀ। ਇੱਧਰ ਸੰਦੀਪ ਲੱਗੀ ਫਾਈਲਾਂ ਕੱਢਣ। ਬੋਲੋ ਜੀ ਜਿਹੜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਕਾਰਡ ਵੀ ਜ਼ਰੂਰੀ ਆ, ਕਿਹੜੀ ਕਿਹੜੀ ਰਿਪੋਰਟ ਚਾਹੀਦੀ ਆਪਾਂ ਨੂੰ।
ਹਾਂ, ਤੇ ਗੁਰੂ ਘਰ ਦੇ ਵਿੱਚ ਪੜ੍ਹ ਹੋ ਰਿਹਾ ਜੀ ਹੁਕਮਨਾਮਾ ਉੱਧਰ। ਧੰਨ ਮਹਾਰਾਜ, ਵਧੀਆ ਜਿਹਾ ਹੁਕਮ ਦੇਈ ਸਭ ਨੂੰ, ਸਾਰੇ ਚੜ੍ਹਦੀ ਕਲਾ 'ਚ ਰਹਿਣ।
ਆਹ ਰੱਖ ਦੇ ਅੰਦਰ।
ਨਾਲੇ ਲੈ ਲੈਣੀ ਹੈ?
ਇਹ ਕੱਢ ਲਈਆਂ ਆਪਾਂ ਨੇ ਜਿਹੜੀਆਂ ਚਾਹੀਦੀਆਂ।
ਅੱਛਾ, ਅੱਛਾ, ਅੱਛਾ।
ਜਿਹੜਾ ਹੁਣ ਉਹਨਾਂ ਨੇ ਉਹ ਕਰਾਇਆ ਤਾਂ ਟ੍ਰੀਟਮੈਂਟ, ਆਪਾਂ ਜਦ ਗਏ ਤੇ ਪੱਥਰੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਅੱਜ ਸਾਉਣ ਦੀ ਸੰਗਰਾਂਦ ਆ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਭਾਈ।
ਜਿਹੜਾ ਆਪਣਾ ਆਪਾਂ 27 ਮਈ ਨੂੰ ਗਏ ਤੇ ਉਹ ਵਾਲੇ ਰਿਕਾਰਡ ਸਾਰਾ ਚੱਕ ਲਿਆ ਆਪਾਂ ਨੇ।
ਹਾਂ, ਹਾਂ,
ਉਹ ਤੋਂ ਪਿਛਲਾ ਵੀ ਚੱਕ ਲਿਆ ਮੈਂ।
ਜੇ ਕੋਈ ਸਿਟੀ ਸਕੈਨਰ ਆ ਵਗੈਰਾ ਉਹਨਾਂ ਨੇ ਕਹਿ ਤਾ, ਉਹਦੀ ਰਿਪੋਰਟ ਵੀ ਚਾਹੀਦੀ ਹੈ ਨਾਲ।
ਰਿਪੋਰਟਾਂ ਸਾਰੀਆਂ ਵਿੱਚ ਆ। ਰਿਪੋਰਟਾਂ ਕਿਸੇ ਦੀਆਂ ਨਹੀਂ, ਰੰਗੀਨ ਰੰਗੀਨ
ਫੇਰ ਠੀਕ ਆ। ਹਾਂ
ਜਿਹੜੀ ਰੋਪੜ ਕਰਾਈ ਸੀ ਸੀਟੀ ਸਕੈਨ ਇੱਕ।
ਬਾਹਰ ਉਹ ਸਾਰਾ ਕੁਝ ਵਿੱਚ ਆ।
ਹਾਂ ਹਾਂ, ਸਾਰਾ ਕੁਛ ਨਾਲੇ ਚੱਕ ਲਾ।
ਹੁਣ ਆਹ ਸਾਰੇ ਟੈਸਟ ਆ ਇਹ।
ਉਹ ਲੈ ਚੱਲ ਯਾਰ, ਹੁਣ ਤੂੰ ਡਾਕਟਰ ਬਣ ਗਈ ਹੁਣ।
ਆ ਸਾਰੇ ਹੀ ਹੈ ਭੇਜੇ ਤੈਨੂੰ ਸਾਰੇ।
ਚਲੋ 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 ਚਲੋ,
ਹੌਲੀ ਹੌਲੀ ਨਿਕਲ ਵਾਹਿਗੁਰੂ ਦਾ ਨਾਂ ਲੈ ਕੇ।
ਖੂਨ ਦਾ ਹਰ ਖੂਨ ਟੈਸਟ
ਠੀਕ।
ਚੱਲ ਡੈਡੀ ਬੈਠ ਯਾਰ, ਚੱਲੀਏ ਹੌਲੀ ਹੌਲੀ ਲੈ ਕੇ ਵਾਹਿਗੁਰੂ ਦਾ ਨਾਮ।
ਹਰ ਪਾਸੇ ਹੀ ਖਾਸੀ ਉਹ ਆ ਰਹੀ ਆ।
ਹੈ।
ਉਹਦਾ ਪੈਪ ਮੈਂ ਹੋਈ ਵੀ ਆ, ਪੈਪ ਹੋ ਗਈ, ਉਹ ਪੈਪ ਬਦਲਣ ਵਾਲੀ ਤਾਂ ਕਰਕੇ।
ਪੈਪ ਜੰਮ ਗਈ ਅੱਜ ਤੱਕ 9, 10, 11, 14, 15, 6, 7, 8 ਦਿਨ ਹੋ ਗਏ।
ਥੱਲੇ ਯੂਰਨ ਵੀ ਦੇਖ, 8 ਦਿਨ ਬਸ ਬਦਲਣ ਵਾਲੀ ਉਹ ਤਾਂ ਹੀ ਹੋਈ ਵੀ। ਚੱਲ ਹੁਣ ਉਹਨਾਂ ਨੇ ਕੱਢੇ ਦੇਣੀ, ਦੇਖਦੇ ਆ ਚੱਲ ਗਏ।
ਡੈਡੀ ਨੂੰ ਕਿੱਧਰ ਨੂੰ ਬਿਠਾਉਣਾ ਈ?
ਉਹ ਜਿੱਧਰ ਨੂੰ ਮਰਜ਼ੀ ਬਹਿ ਜਾਵੇ ਡੈਡੀ। ਅਮਰੂਦ ਨੂੰ ਫਲ ਪੈ ਗਿਆ ਜੀ ਪੂਰਾ। ਡੈਡੀ ਨੇ ਤਾਂ ਇਹਦਾ ਕਰਤਾ ਤਾਂ ਕਲਿਆਣ।
ਹੈਂ,
ਆ ਪੱਕੇ ਪਿਆ, ਉਹ ਪੱਕੇ ਪਿਆ, ਪੱਕੇ ਪਏ ਆ ਅਮਰੂਦ, ਮਿੱਠੇ ਆ ਹੁਣ ਪਤਾ ਨਹੀਂ। ਨਹੀਂ ਹਾਂਜੀ
ਗਏ ਹੋਣਗੇ। ਐਂ ਜਣੀ ਕੀੜਾ ਪੈਂਦਾ।
ਚਲੋ ਡੈਡੀ, ਚਾਹ ਬਿਸਕੁਟ ਪੀ ਲਿਆ ਬਾ, ਹੁਣ ਕੁਛ ਨਹੀਂ ਮਿਲਣਾ।
ਬਸ
ਟੈਸਟਾਂ ਤੇ ਬਾਅਦ ਹੀ ਪਤਾ ਲੱਗੂਗਾ ਹੁਣ।
ਪਤਾ ਹੈ ਮੈਨੂੰ ਕਿਆ ਕਰਨਾ ਹੈ।
ਫੋਨ ਲੈਣਾ ਤੁਹਾਡਾ?
ਲੈ ਚੱਲ ਨਾਲ, ਲੈ ਚੱਲ, ਲੈ ਚੱਲ ਨਾਲ।
ਰੱਖ ਲੈ ਇੱਥੇ, ਕਿਆ ਕਰਨਾ ਹੈ, ਕਿਆ ਕਰਨਾ ਹੈ?
ਲੈ, ਇੰਨਾ ਵਧੀਆ ਤੇਰਾ ਫੋਨ ਦਾ ਕਵਰ ਹੈ।
ਕਬਰੇ ਵਧੀਆ
ਜਿਹਦੇ ਕੋਲ ਫੋਨ ਉਹ ਤਾਂ ਨਹੀਂ ਵਧੀਆ।
ਉਹ ਵੀ ਵਧੀਆ ਹੀ ਆ, ਵਧੀਆ ਹੀ ਆ, ਉਹ ਵੀ ਵਧੀਆ ਹੀ ਆ।
ਨਾਲੇ ਨਿਆਣਿਆਂ ਵਾਲੇ ਬਾਪ ਤਾਂ ਸੋਹਣਾ ਹੀ ਹੁੰਦਾ।
ਹਾਂ, ਉਹ ਦਿਲ ਜਾ ਥੋੜ੍ਹਾ ਜਿਹਾ ਹੋ ਜਾਂਦਾ ਬੰਦੇ ਦਾ।
ਨਹੀਂ ਜੱਟ
ਜਾਂ ਬਿਮਾਰੀਆਂ ਖੈੜਾ ਨਹੀਂ ਛੱਡਦੀਆਂ। ਡੈਡੀ ਉਰੀ ਬੈਠਾ ਰਹਿੰਦਾ ਤਾਂ ਕਰਕੇ ਘਸ ਗਿਆ।
ਹੁਣ ਤਾਂ ਵੀ ਨਹੀਂ ਸਕਦੇ ਸਾਉਣ ਚ, ਹੁਣ ਤਾਂ ਕੁਝ ਵੀ ਨਹੀਂ ਕਰ ਸਕਦੇ।
ਹੁਣ ਨਹੀਂ ਇਹਨੂੰ ਕੁਝ ਵੀ ਹੋਣਾ।
ਹਾਂ, ਸਾਉਣ ਤੋਂ ਬਾਅਦ ਮੰਜਾ ਬਣਵਾ ਲਿਓ।
ਹਾਂ।
ਖਬਰ ਇਹਨੂੰ ਬਦਲ ਦੋ, ਗਿਰ ਗਿਰ ਕੇ ਸਾਦਾ ਡੈਡੀ।
ਇੱਥੇ ਦੂਆ ਮੰਜਾ ਕੱਢ ਦੇ, ਇਹਨੂੰ ਖੜਾ ਕਰ ਦੇ ਅੰਦਰ।
ਉੱਥੇ ਖੜਾ ਕਰ ਦੋ ਚਾਹੇ।
ਹਾਂ, ਵਾਹਿਗੁਰੂ। ਚੱਲ ਆਇਆ।
ਸਾਉਣ ਦਾ ਫਰਾਟਾ ਨਾ।
ਸਾਉਣ ਚ ਸਰਾਟੇ ਹੀ ਹੁੰਦੇ ਆ।
ਸੱਪ ਦਾ ਫਰਾਟਾ।
ਪਤਾ ਹੀ ਨਹੀਂ, ਵੱਟ ਨਾਲ ਵੱਟ ਰਹਿ ਜਾਂਦੀ ਸਾਉਣ ਦੇ ਉਹਦੇ ਚ।
ਇਹ ਰਹਿ ਗਿਆ ਜੀ, ਉਹ ਪੂਰਾ ਖਤਮ। ਮੌਸਮ ਬਦਲ ਗਏ।
ਦਿਆਲਾ ਰੰਗ ਰਾਤਾ, ਵਾਹਿਗੁਰੂ।
ਸ਼ੀਸ਼ਾ ਤਾਰਨਾ ਪੈਣਾ।
ਇੱਕ ਮਿੰਟ ਜੀ, ਇੱਕ ਮਿੰਟ। ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਪਾਉਣ ਲੱਗੇ ਚਾਲੇ। ਡੈਡੀ ਅਰਦਾਸਾਂ ਬੇਨਤੀਆਂ ਕਰੀ ਚੱਲ ਵੀ ਟੈਸਟ ਠੀਕ ਹੀ ਆਉਣ, ਕੋਈ ਜ਼ਿਆਦਾ ਬੜਾ ਚੱਕਰ ਨਾ ਖੜਾ ਹੋਵੇ। ਬਾਕੀ ਦੇਖੋ, ਜੋ ਕਿਸਮਤ ਦੇ ਵਿੱਚ ਦੁੱਖ ਸੁੱਖ ਹੈ, ਉਹ ਤਾਂ ਕਿਸੇ ਹੀਲੇ ਭੋਗਣੇ ਹੀ ਪੈਣੇ ਆ। ਪਰ ਡੈਡੀ ਨੇ ਬਥੇਰਾ ਦਿਲ ਆਪਣਾ ਸਟਰੋਂਗ ਰੱਖਿਆ ਮਨ। ਨਹੀਂ ਬੰਦਾ ਉਹੀ ਡੋਲ ਜਾਂਦਾ। ਮੈਂ ਕਹਿੰਦਾ ਪਿਛਲੇ 4-5 ਮਹੀਨਿਆਂ ਦੇ ਵਿੱਚ ਦੋ ਤਿੰਨ ਆਪਰੇਸ਼ਨ ਹੋ ਲਏ ਡੈਡੀ ਦੇ। ਨਹੀਂ।
ਚਲੋ ਅੱਜ ਤਾਂ ਟੈਸਟ ਹੀ ਹੋਣੇ ਆ।
ਹਾਂ, ਅੱਜ ਛੇਵਾਂ ਮਹੀਨਾ ਚੱਲਦਾ, 11ਵੇਂ ਮਹੀਨੇ 'ਚ ਬਾਂਹ ਦਾ ਆਪਰੇਸ਼ਨ ਹੋਇਆ, ਉਹ ਤੋਂ ਬਾਅਦ ਦੋ ਵਾਰ ਆਪਰੇਸ਼ਨ
ਪੰਜਵੇਂ ਮਹੀਨੇ ਗਏ 27 ਤਰੀਕ ਨੂੰ।
ਯੂਰਿਨ ਦਾ, ਦੋ ਵਾਰ ਯੂਰਿਨ ਦਾ ਹੋ ਲਿਆ। ਤੇ ਹੁਣ ਦੇਖਦੇ ਆ ਬਾਕੀ ਡਾਕਟਰ ਸਾਹਿਬ ਕੀ ਕਹਿੰਦੇ ਆ ਜਾ ਕੇ। ਬੁਲਾਇਆ ਉਹਨਾਂ ਨੇ ਸਾਨੂੰ ਸਾਜਰੇ ਸਾਜਰੇ ਆ, ਤਾਂ ਹੀ ਅਸੀਂ ਸਵੇਰੇ ਅੰਮ੍ਰਿਤ ਵੇਲੇ ਦੇ ਨਿਕਲੇ ਹੋਏ ਆ। ਬਾਕੀ ਦੇਖੋ, ਜੋ ਮਹਾਰਾਜ ਨੂੰ ਮਨਜ਼ੂਰ ਹੈ, ਹੋਣਾ ਤਾਂ ਉਹੀ ਹੈ।
ਹਾਂਜੀ ਹਾਂ।
ਸਾਡੇ ਹੱਥ ਵੱਸ ਕੁਛ ਨਹੀਂ। ਬਾਕੀ ਚਲੋ ਮਿਲਦੇ ਆ ਗਾਹਾਂ ਚੱਲ ਕੇ। ਹੁਣ ਪਹੁੰਚ ਗਏ ਜੀ ਓਜਸ ਹੋਸਪਿਟਲ, ਪੰਚਕੂਲਾ 26 ਸੈਕਟਰ। ਤੇ ਦੇਖਦੇ ਹਾਂ ਹੁਣ ਕੀ ਕਹਿੰਦੇ ਡਾਕਟਰ ਸਾਹਿਬ। ਅਸੀਂ ਟਾਈਮ ਤੋਂ 1 ਘੰਟਾ ਐਡਵਾਂਸ ਪਹੁੰਚ ਗਏ ਜੀ। ਵਾਹਿਗੁਰੂ ਸਤਿਨਾਮ। ਸੁੱਖੇ ਰੱਖੇ ਮਹਾਰਾਜ। ਇਹ ਤਾਂ ਮੈਨੂੰ ਸਟਾਫ ਵੀ ਨਹੀਂ ਆਇਆ ਲੱਗਦਾ।
ਸੰਦੀਪ।
ਸੰਦੀਪ ਗਈ ਹੈ ਜੀ ਪਰਚੀ ਕਟਾਉਣ ਅਤੇ ਅਸੀਂ ਇੱਕ ਘੰਟਾ ਐਡਵਾਂਸ ਪਹੁੰਚ ਗਏ ਅੱਜ। ਅਤੇ ਡਾਕਟਰ ਨੇ ਆਉਣਾ ਜੀ 9, 9:30 ਵਜੇ ਅਤੇ 8:30 ਹੋਇਆ ਜੀ ਅਜੇ। ਕੀ ਕਹਿੰਦੇ, ਪਰਚੀ ਨਹੀਂ ਕਟਾ ਕੇ ਆਈ?
ਉਹ ਕਹਿੰਦੇ ਵੀ 9:30 ਵਜੇ ਪਰਚੀ ਕੱਟ ਹੋਊਗੀ ਥੋੜੀ, 10 ਵਜੇ ਆਉਣਾ ਡਾਕਟਰ। ਅਸੀਂ ਅੱਧਾ ਘੰਟਾ ਪਹਿਲਾਂ ਹੀ ਸਲਿੱਪ ਕੱਟਦੇ ਹਾਂ, ਨਹੀਂ ਨਹੀਂ ਕੱਟਦੇ। ਅਜਾਂ ਵੱਜੇ ਆ 8:30, ਘੰਟਾ ਪਿਆ ਜੀ।
ਹਾਂ, ਘੰਟਾ ਕਿਵੇਂ ਕੱਢੂਗੇ?
ਉਹੀ ਤਾਂ ਮੈਂ ਸੋਚ ਰਹੀ ਹਾਂ।
ਚੱਲ ਉਹ ਵੇਟ ਤਾਂ ਕਰਨੀ ਓ ਪੈਣੀ ਹੈ। ਡੈਡੀ ਨੂੰ ਵੀ ਇੱਧਰ ਨੂੰ ਕਰ ਲੈਣਾ ਤਾਂ ਉਹ ਸੁੰਨ ਮੰਜਾ ਬੈਠਾ ਸਾਨ ਵਿਚਾਰਾ। ਅਜੇ ਕਹਿੰਦਾ ਡੈਡੀ ਵੀ ਦੁੱਖ ਸੁੱਖ ਕਰ ਲਓ ਤੁਸੀਂ ਅਜੇ ਆਪਣਾ। ਹਾਂ, ਵੀ ਟਾਈਮ ਲੱਗਣਾ ਅਜੇ ਥੋੜ੍ਹਾ ਜਿਹਾ, ਡਾਕਟਰ ਆਊਗਾ, ਉਹ ਤੋਂ ਬਾਅਦ ਫਿਰ ਸਲਿੱਪ ਕੱਟ ਹੋਊਗੀ, ਫਿਰ ਦੱਸੂਗੇ ਵੀ ਕਿਆ ਕਰਨਾ ਕਿਆ ਨਹੀਂ।
ਡਾਕਟਰ ਆਏ ਤੇ ਹੀ ਹੋਆ।
ਡਾਕਟਰ ਆਏ ਤੇ ਇਹ ਤਾਂ ਥੱਬਾ ਟੈਸਟਾਂ ਦਾ ਲਾਉਂਗੇ ਉਹਦੇ ਬਾਅਦ।
ਅੱਛਾ ਜੀ। ਫਿਰ ਆਏ ਵੀ ਟਰੈਕਟਰ ਦਾ ਕਿਆ ਕਰਾਉਣਾ ਫਿਰ?
ਕੋਈ ਨਹੀਂ, ਦੇਖੀ ਜਾਓ।
ਤੇ ਫੇਰ ਵੇਖ ਲਓ।
ਟੈਸਟ ਤਾਂ ਜਿਹੜੇ ਹੁਣ ਇਹਦਾ ਹੋਣੇ ਹੀ ਹੋਣੇ ਆ ਟੈਸਟ
ਨਹੀਂ,
ਹਾਂ,
ਜਿਹੜੇ ਹੋਣੇ ਆ।
ਹੁਣ ਉਹ ਡਾਕਟਰ ਦੱਸੂਗਾ ਨਾ ਕਿਆ ਟ੍ਰੀਟਮੈਂਟ ਕਿਵੇਂ ਆ।
ਹਾਂ, ਕੀ ਟਰੀਟਮੈਂਟ ਹੋਣਾ, ਟੈਸਟ ਤਾਂ
ਇਹ ਖਰਾ ਟਰੈਕਟਰਾਂ ਦਾ ਕਿਆ ਕੰਮ।
ਉਹਨਾਂ ਨੇ ਤਾਂ ਟੈਸਟ ਕਰਾਇਆ ਤਾ ਵੀ ਜੇ ਮੇਰੀ ਇੱਥੇ ਦਵਾਈ ਨਾਲ ਹੱਲ ਹੋ ਜਾਵੇ।
ਗਰੇ।
ਫਿਰ ਹੁਣ ਉਹ ਤੁਹਾਨੂੰ ਚੈੱਕ ਕਰਨਗੇ, ਫਿਰ ਦੱਸਣਗੇ।
ਹਾਂ ਹਾਂ, ਚਲੋ
ਦਵਾਈ ਨੂੰ ਕਿੱਥੇ ਹੱਲ ਹੋਣਾ, ਤਾਂ ਕਸੂਦਾ ਜਿਹਾ ਕੱਢੇ ਹੋਣੀ ਇਹਦਾ ਕਈ ਦਿਨ।
ਕੋਈ ਨਹੀਂ, ਦੇਖਦੇ ਹਾਂ ਕਿਆ ਬਣਦਾ ਜੀ, ਕਿਆ ਸਮਾਚਾਰ ਬਣਦਾ ਡਾਕਟਰਾਂ ਦਾ ਤਾਂ ਬਸ ਹੁਣ।
ਰਾਤ ਉਹ ਡਾਕਟਰ ਵੀ ਆਇਆ ਤਾਂ ਆਪਣੇ ਰਾਏ ਵਾਲਾ, ਉਹ ਕਹਿੰਦਾ ਮੈਂ ਤਾਂ ਪਹਿਲਾਂ ਹੀ ਗਿਆ ਵੀ ਇਹ ਵਧੀਆ ਹੋਣੀ।
ਕੋਈ ਨਹੀਂ, ਦੇਖਦੇ ਹਾਂ। ਟੈਸਟਾਂ ਦੀ ਹੋ ਗਈ ਜੀ ਪ੍ਰਕਿਰਿਆ ਸ਼ੁਰੂ।
ਹਾਂਜੀ।
ਦੇ ਟੈਸਟ, ਲੈ ਟੈਸਟ,
ਇਹ
ਬਸ ਆਉਂਦੇ ਜੀ ਸੀਸੀ ਜੀ ਭਰ ਕੇ ਖੂਨ ਦੀ ਲੈ ਜਾਂਦੇ ਆ। ਡੈਡੀ ਕਹਿੰਦਾ ਅੱਧਾ ਖੂਨ ਤਾਂ ਡੈਡੀ ਦਾ ਐਂ ਘੱਟ ਗਿਆ।
ਅੱਧਾ ਖੂਨ ਤਾਂ ਹੀ ਘਟਿਆ ਵੇ।
ਹੋਰ।
ਜਿਹੜਾ ਮੈਂ ਪਿੱਛੇ ਤੇ ਟੈਸਟ ਕਰਵਾ ਕੇ ਆਇਆ ਜੀ, ਉਹਦੇ 'ਚ 9 ਗ੍ਰਾਮ ਖੂਨ ਆਇਆ ਅਤੇ ਹੁਣ ਪਤਾ ਨਹੀਂ ਕਿੰਨੇ ਕੁ ਗ੍ਰਾਮ ਇਹਨਾਂ ਨੇ ਹੋਰ ਕੱਢ ਲੈਣਾ।
ਹੂੰ।
ਅਤੇ
ਸੱਤ
ਹੁਣ ਆਪਾਂ
ਉੱਧਰ 7 ਸੀਸੀਆਂ ਜਿਹੀਆਂ ਕੱਢ ਲਈਆਂ ਸੀ।
ਕੱਢੀਆਂ ਅੱਗੇ ਸੱਤ।
ਅਤੇ ਚਲੋ ਹੁਣ ਡਾਕਟਰ ਕਰਦੇ ਤਾਂ ਸਾਡੇ ਫਾਇਦੇ ਵਾਸਤੇ ਆ, ਪਰ ਸਾਨੂੰ ਥੋੜ੍ਹਾ ਜਿਹਾ ਲੱਗਦਾ ਉਹਦੀ ਤਕਲੀਫ। ਹੁਣ ਇਹ ਰਿਪੋਰਟਾਂ ਕਦੋਂ ਆਉਣੀਆਂ ਕਦੋਂ ਨਹੀਂ, ਇਹਦੇ ਕੁਛ ਨਹੀਂ ਪਤਾ ਹੈਗਾ, ਇਹ ਵਿਚਾਲੇ ਹੀ ਹੈ ਮੈਟਰ।
ਤੇ ਸ਼ੁਭਰੀਤ ਨੂੰ ਮੈਂ ਕਰਿਆ ਤੇ ਸਵੇਰ ਦੀ ਨੇ ਤਿੰਨ ਵਾਰ ਫੋਨ ਕਰ ਲਿਆ ਭੈਣ ਜੀ ਨੂੰ।
ਅਤੇ ਹਾਂ ਹਾਂ
ਪਹਿਲਾਂ ਫੋਨ ਕਰਿਆ, ਸੁੱਤੀ ਪਈ।
ਹਾਂ
ਫੇਰ ਫੋਨ ਕਰਿਆ, ਸਕੂਲ ਨੂੰ ਗਈ ਹੋਈ ਹੈ।
ਹਾਂ।
ਫੇਰ ਫੋਨ ਕਰਿਆ, ਮੈਡਮ ਖੇਤਾਂ 'ਚ ਫਿਰਦੀ ਆ। ਉਹਨੂੰ ਯਾਦ ਹੀ ਨਹੀਂ ਮੈਂ ਮੰਮੀ ਨਾਲ ਗੱਲ ਕਰਨੀ ਹੈ।
ਹੂੰ।
ਇਹ ਸੰਦੀਪ ਥੋੜ੍ਹਾ ਜਿਹਾ ਕਰਦੀ ਸੀ ਬੁੱਸ ਬੁੱਸ ਜਿਹਾ ਵੀ ਮੈਂ ਰੀਤ ਨੂੰ ਛੱਡ ਵੀ ਰੀਤ ਨੂੰ ਮੈਂ ਅੱਜ ਤੱਕ ਛੱਡ ਕੇ ਨਹੀਂ ਨਾ ਗਿਆ, ਜਾਂ ਪਹਿਲਾਂ ਜਿੱਦਣ ਡੈਡੀ ਦਾ ਆਪਰੇਸ਼ਨ ਕਰਵਾ ਕੇ ਲੈ ਗਏ ਸੀ।
ਯਾਦ ਜੀ ਆਉਂਦੀ ਆ ਮੈਨੂੰ ਉਹਦੀ। ਉਸ ਦਿਨ ਵੀ ਮੈਂ ਬਹੁਤ ਔਖੀ ਛੱਡੀ ਸੀ।
ਹਾਂ, ਜਾਂ ਉੱਦਣ ਇਹਨੇ ਛੱਡੀ ਆ ਉਹ, ਜਾਂ ਹੁਣ ਅੱਜ ਮੈਂ ਧੱਕੇ ਨਾਲ ਛੱਡ ਗਿਆ।
ਉਹ ਅੱਜ ਛੱਡੀ ਹੈ।
ਮੈਨੂੰ ਪਤਾ ਵੀ ਹੋਸਪਿਟਲਾਂ ਦੇ ਹਾਲਾਤ ਬਹੁਤ
ਕੁਛ ਗਰਮੀ ਵੀ ਬਹੁਤ ਆ।
ਗਰਮੀ। ਚੱਲ ਹੋਸਪਿਟਲ ਤਾਂ ਟੋਟਲੀ ਏਸੀ ਏਰੀਆ ਜਿੱਥੇ ਅਸੀਂ ਪਹੁੰਚੇ ਹੋਏ ਹਾਂ, ਫਿਰ ਵੀ ਇਨਫੈਕਸ਼ਨ ਆ ਜਿਹੜੀ ਬਹੁਤ ਬੁਰੀ ਹੈ ਇਹ, ਕਿਸੇ ਨੂੰ ਹੋਵੇ ਨਾ, ਕਿਸੇ ਮਰੀਜ਼ ਨੂੰ ਨਾ ਹੋਵੇ, ਕਿਸੇ ਬੱਚੇ ਨੂੰ ਨਾ, ਕਿਸੇ ਨਿਆਣੇ ਨੂੰ, ਕਿਸੇ ਸਿਆਣੇ ਨੂੰ।
ਹਮ।
ਤੇ ਹੁਣ ਟੈਸਟਾਂ ਤੇ ਬਾਅਦ ਪਤਾ ਲੱਗੂਗਾ ਜੀ ਕਿਆ ਬਣਦਾ ਕਿਆ ਨਹੀਂ। ਡਾਕਟਰਾਂ ਦੀ ਵੇਟ ਕਰੀ ਜਾਂਦੇ ਆ। ਜਿਹੜਾ ਡਾਕਟਰ ਆਉਂਦਾ ਉਹ ਆਪਣਾ ਟੈਸਟ ਲਿਖ ਦਿੰਦਾ, ਕੋਈ ਆਪਣਾ ਲਿਖ ਦਿੰਦਾ। ਤੇ ਹੁਣ ਡੈਡੀ ਵੀ ਬੈਠਾ ਉੱਧਰ।
ਡਾਕਟਰ ਵੀ ਲੇਟ ਆਊਗਾ।
ਡਾਕਟਰ ਜਿਹੜਾ ਸਾਡਾ ਮੇਨ ਆ ਜੀ, ਉਹਨੇ 11 ਵਜੇ ਆਉਣਾ।
ਲੈ।
ਤੇ ਬਾਕੀ ਦੇਖਦੇ ਆ ਹੁਣ।
ਬੜਾ ਅੰਦਰ 8 ਵਜੇ ਆ ਜੀ।
ਹਾਂਜੀ।
ਬੁਲਾ ਨੂੰ 8 ਵਜੇ।
ਨਾ, 9 ਕੁ ਵਜੇ ਕਿਹਾ ਸੀ ਉਹਨਾਂ ਨੇ ਵੀ ਪਹੁੰਚ ਜਿਓ।
ਨੌ ਟੈਸਟਾਂ ਕਰਕੇ ਟੈਸਟਾਂ ਕਰਕੇ ਉਹਨਾਂ ਨੇ ਸਾਜਰੇ ਬੁਲਾਇਆ ਵੀ ਟੈਸਟ ਵੀ ਮੈਂ ਆ ਗਿਆ, ਰਿਪੋਰਟਾਂ ਮਿਲ ਜਾਣਗੀਆਂ ਮੈਨੂੰ ਵੀ ਨਾਲ ਦੀ ਨਾਲ, ਫਿਰ ਮੈਂ ਦੇਖ ਕੇ ਜਿਹੜਾ ਡਿਸੀਜਨ ਲੈਣਾ ਉਹ ਡਿਸੀਜਨ ਲੈ ਲੂਗਾ।
ਫਿਰ ਉਹੀ ਟੈਸਟਾਂ ਦੇ ਕਰਕੇ ਬੁਲਾਇਆ ਤਾ ਨਾ, ਵੀ ਜਦੋਂ ਫਿਰ ਮੈਂ ਆ ਗਿਆ, ਮੈਂ ਵੀ ਜੇ ਦਵਾਈ ਲਿਖ ਕੇ ਭੇਜਣਾ ਉਹ ਵੀ ਭੇਜ ਦੂੰਗਾ।
ਹੂੰ।
ਕਿਆ ਕਹਿੰਦੇ ਆਉਣਾ ਦੱਸਣਗੇ।
ਕਿਆ ਡਿਸੀਜਨ ਹੈ ਤਾਂ ਹੁਣ ਉਹਦਾ ਤਾਂ ਆਏ ਤੇ ਪਤਾ ਲੱਗਣਾ ਜੀ।
ਮੇਨ ਗੱਲ ਤਾਂ ਇਹ ਆ, ਆਪਾਂ ਨੂੰ ਅੰਗਰੇਜ਼ੀ ਕਿਹੜਾ ਇੰਨੀ ਪੜ੍ਹਨੀ ਆਉਂਦੀ ਹੈ।
ਮੇਨ ਗੱਲ ਤਾਂ ਆਪਾਂ ਆਹ ਰੰਗੇਜੀ ਰੰਗੂਜੀ ਵਾਲੇ ਦੇ ਕਿਹਦੇ ਤੇ ਹੱਥ ਸਰਦਾ ਟੈਟ ਆ।
ਕੁਛ ਐ ਆ ਨਾ ਜਿਹੜੀਆਂ ਇੱਕ ਗੱਲ ਹੈ, ਜਿਹੜੀਆਂ ਗੱਲ ਦੇਖੋ, ਆਹ ਜਿਹੜੀਆਂ ਅੰਗਰੇਜ਼ੀ ਜਾਂ ਰਿਪੋਰਟਾਂ ਜੀਆਂ, ਇਹ ਪੁਆਇੰਟ ਪੁਆਇੰਟ ਜੀ ਨਹੀਂ ਮੈਨੂੰ ਤਾਂ ਸਮਝ ਆਉਂਦੀ ਇਹ ਕੀ ਚੀਜ਼ ਹੈ।
ਫਾਈਲ ਤਾਂ ਸਾਡੇ ਕੋਲ ਪਈ ਹੈ ਰਿਪੋਰਟਾਂ ਦਾ। ਇਹ ਪੁਆਇੰਟ
ਇਹਦੇ ਨਾਲ ਦੀਆਂ ਹੋਰ ਕਰਾ ਲਈ ਉਹਨਾਂ ਨੇ।
ਬਹੁਤ ਹੈ।
ਇਹਦਾ ਜਿੰਨੀ ਵਾਰ ਆਉਣਾ ਉਰੇ ਉਨੀ ਵਾਰ ਇਹ ਰਿਪੋਰਟਾਂ ਹੋਣੀਆਂ, ਉਨੀ ਵਾਰ।
ਇਹ ਗੱਲ ਹੈ।
ਇੱਥੋਂ।
ਆਪਾਂ ਆਏ ਹੁਣ ਡੇਢ ਮਹੀਨੇ ਬਾਅਦ, ਡੇਢ ਮਹੀਨੇ 'ਚ ਕਿਆ ਸਰੀਰ 'ਚ ਘਟਿਆ ਕਿਆ ਵਧਿਆ ਕੁਝ ਨਹੀਂ ਪਤਾ ਆਪਾਂ ਨੂੰ ਉਹਦੇ ਬਾਰੇ। ਇਹਦਾ ਹੁਣ
ਕਿਆ ਖਾਧਾ ਜੀਤ ਬਰਿਆੜ ਨੇ, ਕਿਆ ਪੀਤਾ, ਸਾਰਾ ਕੁਝ ਪਤਾ ਲੱਗ ਗਿਆ।
ਹੂੰ। ਹੂੰ।
ਇਹ ਰਿਪੋਰਟਾਂ ਦੇ ਵਿੱਚ ਸਭ ਪਤਾ ਲੱਗੂਗਾ, ਇਨਫੈਕਸ਼ਨ ਇਨਫੂਕਸ਼ਨ
ਹੂੰ।
ਫਿਰ ਤੇਰੇ ਮੁੰਡੇ ਨੂੰ ਮੈਂ ਜਦੇ ਰਿਪੋਰਟ ਭੇਜ ਦੇਣੀ ਆ ਉਹ।
ਕਾਹਤੇ ਹੋਈ ਵੀ।
ਕਦੇ ਭੇਜ ਦਿਓ। ਇਹ ਹਸਪਤਾਲ ਨੂੰ ਫਿਰ ਘਰ ਨੂੰ ਕੈਦ ਕਰਨਾ।
ਸਾਰੇ ਹੈਗੇ ਜੀ ਇੱਕ ਤੇ ਇੱਕ ਗਰਮ, ਠੰਡਾ ਕੋਈ ਨਹੀਂ ਹੈਗਾ।
ਆਹ।
ਅੱਜ ਚਾਰ ਕੁ ਦਿਨ ਤੋਂ ਜਿੱਦਣ ਦਾ ਮੇਰਾ ਸਰੀਰ ਢਿੱਲਾ ਜੀ, ਮੈਂ ਸੰਦੀਪ ਕੋਲ ਮੇਰਾ ਬੀਪੀ ਵਧੀ ਜਾਂਦਾ ਇਹਦੇ ਪਰ।
ਪੂਰਾ ਗਰਮ ਇੰਨਾ। ਡੈਡੀ ਤੂੰ ਹੋਰ ਤਾਂ ਛੱਡ, ਇੰਨੀ ਕੁ ਗੱਲ ਕਹੂੰਗੀ ਤੈਨੂੰ ਪਤਾ ਨਹੀਂ ਤੂੰ ਦਿਮਾਗ ਖਰਾਬ।
ਬੀਬੀ ਪਤਾ ਗਿਆ।
ਮੈਂ ਕੱਲ ਨਾਰਮਲ ਗੱਲ ਕਰੀ,
ਹੁਣ ਮੇਰੇ ਇੱਕ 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 ਮਿੰਟ, ਇੱਕ ਮਿੰਟ।
ਹੂੰ।
ਮੈਂ ਕਿਹਾ ਵੀ ਸ਼ੁਭਰੀਤ ਜਿਵੇਂ ਦੁੱਧ ਪੀ ਜਾਂਦੀ ਆ ਵੀ ਇਹ ਰਹਿ ਲੂਗੀ। ਮੈਂ ਨਾਰਮਲ ਗੱਲ ਕਰੀ, ਲੈ ਚੱਲ ਫਿਰ ਮੈਂ ਡੈਡੀ ਕੋਲ ਬਹਿ ਜਾਊਂਗਾ, ਫਿਰੀ ਜਾਈ ਬਾਹਰ ਲੈ ਕੇ ਫਿਰੀ ਜਾਈ, ਦੱਸ ਮੈਂ ਕਿੱਥੇ ਲੈ ਕੇ ਫਿਰਨਾ।
ਫਿਰ ਅੱਜ ਦੀ ਗੱਲ ਹੈ ਜੀ, ਸਵੇਰੇ ਟੈਸਟਾਂ ਦੀਆਂ ਰਿਪੋਰਟਾਂ ਜਿਹੀਆਂ ਕੱਢ ਰਹੀ ਬੈਠੀ ਜਿੱਥੇ ਭਾਂਬਰੀ। ਮੈਨੂੰ ਕਿਹਾ ਮੈਂ ਸਾਰੀ ਲੈ ਚੱਲ, ਕਹਿੰਦੀ ਨਹੀਂ ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਕੇ ਜਾਊਂਗੀ। ਹੁਣ ਅਲਟਰਾਸਾਊਂਡ ਜਿਹੜਾ ਲਾਸਟ ਹੋਇਆ ਵਾ 10-15 ਦਿਨ ਦੇ ਵਿੱਚ ਵਿੱਚ, ਉਹ ਭੁੱਲਿਆ ਹੀ ਘਰੇ। ਹੁਣ ਬੀਪੀ ਨਹੀਂ ਵਧੂਗਾ ਹੋਰ ਕਿਆ ਹੋਊਗਾ? ਜਦ ਇਹਨੂੰ ਕਹਿ ਦਿੱਤਾ ਗੱਡੀ 'ਚ ਕਿਹੜਾ ਵਜਨ ਦਾ ਉਹਦਾ,
ਹਾਂ
ਹੂੰ।
ਫਿਰ ਹੁਣ ਬੀਪੀ ਵਧੂਗਾ। ਡਾਕਟਰ ਚੱਲ ਜੇ ਡਾਕਟਰ ਸਾਨੂੰ ਚੰਗੀ ਤਰ੍ਹਾਂ ਜਾਣਦਾ, ਜੇ ਫੋਨ ਰਿਪੋਰਟ 'ਚ ਦੇਖ ਲੂ। ਕਈ ਡਾਕਟਰ ਨਹੀਂ ਹੁੰਦੇ, ਅਗਲਾ ਕਹਿੰਦਾ ਰਿਪੋਰਟ ਬਾਈ ਸਾਨੂੰ ਇੱਥੇ ਟੇਬਲ ਪਰ ਰੱਖੋ ਲਿਆ ਕੇ। ਫਿਰ ਇੱਥੇ ਤੇ ਜਾਂਦੇ 70 ਕਿਲੋਮੀਟਰ ਪਿੱਛੇ ਨੂੰ ਰਿਪੋਰਟ ਲੈ ਕੇ ਆਉਂਦੇ ਜਾ ਕੇ, ਫਿਰ ਬੀਪੀ ਨਹੀਂ ਪਤਾ ਨਾ ਹੋਰ ਕੋਣਾ ਤੇ ਰਿਪੋਰਟਾਂ ਲੱਗੀ ਵੀ ਛੰਟ ਤੇ ਇੱਥੇ ਕੋਈ ਫਿਲਮ ਮੰਗ ਲਈ ਉਹਨਾਂ ਨੇ ਸਿਟੀ ਸਕੈਨ ਦੀ, ਕੋਈ MRI ਦੀ, ਬਸ ਫਿਰ ਦੇਖੀ ਜਾਈ ਆਲੇ ਦੁਆਲੇ ਨੂੰ, ਉਹ
ਹੂੰ। ਹੂੰ।
ਸੌਰੀ ਨਾ, ਮੈਂ ਰਿਪੋਰਟ ਤਾਂ ਮੰਗਾ ਲਈ ਫੋਨ ਤੇ।
ਤੂੰ ਘਰ ਛੱਡੇ ਹੀ।
ਡਾਕਟਰ ਐ ਸਮਝਦਾਰ ਆ ਜਿਹੜਾ ਆਪਣਾ, ਇੱਕ ਲੇਖੇ ਦਾ ਮੇਰੇ ਡੈਡੀ ਦਾ ਫੈਮਿਲੀ
ਡਾਕਟਰ ਬਣਦੇ ਹੀ ਸਾਰੇ ਡਾਕਟਰ ਸਮਝਦਾਰ ਹੀ ਹੁੰਦੇ ਆ। ਤੇ ਪੇਸ਼ੈਂਟਾਂ ਦਾ ਹੀ ਥੋੜ੍ਹਾ ਜਿਹਾ ਨਜ਼ਰੀਆ ਇੱਦਾਂ ਦਾ ਹੋ ਜਾਂਦਾ ਵੀ ਯਾਰ ਉਹ ਮੈਨੂੰ ਐਂ ਕਹਿ ਤਾ ਡਾਕਟਰ ਨੇ ਜਾਂ ਉੱਦਾਂ ਕਹਿ ਤਾ। ਫਸੀ ਵੀ ਨੂੰ ਤਾਂ ਪਹੁੰਚਦੇ ਆਪਾਂ ਇਹਨਾਂ ਕੋਲ।
ਪਰ ਇਹ ਜਿਵੇਂ ਇਹ ਵਾਲੇ ਡਾਕਟਰ ਹੈ, ਇਹ ਪੇਸ਼ੈਂਟ ਨਾਲ ਵੀ ਡੀਲ ਵਧੀਆ, ਆਪਣੇ ਨਾਲ ਵੀ ਵਧੀਆ।
ਹਾਂ, ਚਲੋ ਕੋਈ ਨਹੀਂ, ਹੁਣ ਰਿਪੋਰਟਾਂ ਰਿਪੋਰਟਾਂ ਆਉਣਗੀਆਂ, ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕਿਆ ਬਣਦਾ ਕਿਆ ਨਹੀਂ। ਅਗਲੇ ਬਲੌਗ 'ਚ ਦੱਸਾਂਗੇ। ਹੁਣ ਅਸੀਂ ਜਿਹੜੇ ਇੱਥੇ ਕਾਗਜ਼ੀ ਕਾਰਵਾਈ ਹੈ, ਇਹਨਾਂ ਦੀ ਕਾਨੂੰਨੀ ਕਾਰਵਾਈ ਹਸਪੀਟਲ ਵਾਲਿਆਂ ਦੀ, ਉਹ ਕਰ ਲਈਏ ਅਸੀਂ ਆਪਣੀ ਪੂਰੀ, ਫਿਰ ਦੇਖਦੇ ਹਾਂ ਰਿਪੋਰਟਾਂ 'ਚ ਕਿਆ ਆਉਂਦਾ ਹੁਣ ਕੱਲ੍ਹ
ਪਰ ਇੱਕ ਗੱਲ ਹੈ, ਜਿੱਥੇ ਵੀ ਆਪਾਂ ਪਰਚੀ ਕਟਾਉਣ ਜਾਂਦੇ ਹਾਂ, ਪਹਿਲਾਂ ਐ ਪੁੱਛਦੇ ਆ, ਸਰਕਾਰੀ ਜੌਬ ਤਾਂ ਨਹੀਂ ਕਰਦਾ ਤੁਹਾਡਾ ਬੰਦਾ? ਸਰਕਾਰੀ ਜੌਬ,
ਸਰਕਾਰੀ ਜੌਬ ਤਾਂ ਤਾਂ ਪੁੱਛਦੇ ਆ ਉਹਨਾਂ ਨੇ, ਉਹਦਾ ਜਿਹੜੇ ਫੰਡ ਫੁੰਡ ਘੱਟ ਹੁੰਦੇ ਆ, ਉਹ ਕਾਰਡ ਕੂਡ ਉਹਦੇ ਆਧਾਰ ਤੇ ਇਲਾਜ ਚਲਾਉਣਾ ਹੁੰਦਾ ਉਹਨਾਂ ਨੇ ਵੀ ਹੁਣੇ ਐਂਟਰੀ ਪੈ ਜੂਗੀ ਉਹਦੀ, ਤਾਂ ਕਰਕੇ ਉਰੇ ਜ਼ਿਆਦਾ ਆਉਂਦੇ ਹੀ ਆ ਸਰਕਾਰੀ ਵਾਲੇ।
ਕਾਰਡ ਮਿਲਦਾ
ਇਹਨਾਂ ਦੀ ਸਰਕਾਰੀ ਕਿਸੇ ਨੂੰ ਕੋਈ ਫੌਜੀ ਆ, ਕੋਈ ਪੁਲਿਸ ਮਹਿਕਮੇ ਚੋਂ ਰਿਟਾਇਰ ਆ, ਕੋਈ ਬਿਜਲੀ ਮਹਿਕਮੇ ਚੋਂ, ਕੋਈ ਸਾਰੇ ਇੱਦਾਂ ਦੇ ਉਰੇ ਸਾਰੇ ਪੇਸ਼ੈਂਟ ਆਉਂਦੇ ਆ, ਉਹਨਾਂ ਦੇ ਫਿਰ ਉਸ ਹਿਸਾਬ ਨਾਲ ਟ੍ਰੀਟਮੈਂਟ ਚੱਲਦਾ। ਚਲੋ ਠੀਕ ਆ ਜੀ, ਦੇਖਦੇ ਹਾਂ ਵੀ ਕਿਆ ਬਣਦਾ ਕਿਆ ਨਹੀਂ। ਰਿਪੋਰਟਾਂ 'ਚ ਅਗਲੇ ਉਹਦੇ 'ਚ ਬਲੌਗ 'ਚ ਪਤਾ ਲੱਗੂ ਵੀ ਡਾਕਟਰ ਕਿਆ ਡਿਸੀਜਨ ਲੈਂਦਾ ਕਿਆ ਨਹੀਂ। ਕੋਈ ਵਧੀਆ ਲਵੇ, ਮਹਾਰਾਜ ਸੁੱਖ ਸ਼ਾਂਤੀ ਰੱਖੇ।
ਆਹ।